ਇਸ ਵੇਲੇ ਦੀ ਵੱਡੀ ਖਬਰ ਭਾਜਪਾ ਦੇ ਸੀਨੀਅਰ ਆਗੂ ਮਨੋਰੰਜਨ ਕਾਲੀਆ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਕੱਲ ਦੇਰ ਰਾਤ 2 ਵਜੇ ਮਨੋਰੰਜਨ ਕਾਲੀਆ ਦੇ ਘਰ ਦੇ ਉੱਤੇ ਕੁਝ ਅਣਪਛਾਤੇ ਲੋਕਾਂ ਦੇ ਵੱਲੋਂ ਹਮਲਾ ਕੀਤਾ ਗਿਆ। ਰਾਤ 2 ਵਜੇ ਮਨੋਰੰਜਨ ਕਾਲੀਆ ਦੇ ਘਰ ਦੇ ਵਿੱਚ ਬਲਾਸਟ ਹੁੰਦਾ ਹੈ। ਬਲਾਸਟ ਇੰਨਾ ਜ਼ਬਰਦਸਤ ਸੀ ਕਿ ਵਿਹੜੇ ਦੇ ਵਿੱਚ ਖੜੀ ਗੱਡੀ ਤੇ ਮੋਟਰਸਾਈਕਲ ਚਕਨਾਚੂਰ ਹੋ ਜਾਂਦੇ ਨੇ, ਘਰ ਦੇ ਸਾਰੇ ਸ਼ੀਸ਼ੇ ਟੁੱਟ ਜਾਂਦੇ ਨੇ ਤੇ ਇਸ ਤੋਂ ਬਾਅਦ ਇਸ ਪੂਰੇ ਮਾਮਲੇ ਦੇ ਵਿੱਚ ਸਿਆਸਤ ਵੀ ਭਖ ਜਾਂਦੀ ਹੈ, ਜਿੱਥੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ, ਭਾਜਪਾ ਪ੍ਰਧਾਨ ਤੇ ਸੁਨੀਲ ਜਾਖੜ ਤੇ ਸਾਬਕਾ ਭਾਜਪਾ ਪ੍ਰਧਾਨ ਅਸ਼ਵਨੀ ਸ਼ਰਮਾ ਸਮੇਤ ਪੰਜਾਬ ਸਰਕਾਰ ਦੇ ਕਈ ਵੱਡੇ ਆਗੂ ਮੌਕੇ ਤੇ ਪਹੁੰਚਦੇ ਨੇ, ਮਨੋਰੰਜਨ ਕਾਲੀਆ ਦਾ ਹਾਲ ਜਾਣਦੇ ਨੇ ਤੇ ਨਾਲ ਦੀ ਨਾਲ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਵੀ ਜਿੱਥੇ ਮਨੋਰੰਜਨ ਕਾਲੀਆ ਦੇ ਨਾਲ ਫੋਨ ਤੇ ਗੱਲਬਾਤ ਕਰਦੇ ਨੇ, ਸੁਰੱਖਿਆ ਦਾ ਭਰੋਸਾ ਦਿੰਦੇ ਨੇ। ਤੇ ਸਭ ਦੇ ਦਰਮਿਆਨ ਜਿੱਥੇ ਸਿਆਸੀ ਪਾਰਾ ਵਧਦਾ ਜਾ ਰਿਹਾ ਸੀ ਤੇ ਉੱਥੇ ਹੀ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਜੀ ਹਾਂ, ਮਨੋਰੰਜਨ ਕਾਲੀਆ ਦੇ ਘਰ ਦੇ ਉੱਤੇ ਬਲਾਸਟ ਕਰਨ ਵਾਲੇ ਨੌਜਵਾਨ ਪੁਲਿਸ ਦੇ ਵੱਲੋਂ ਕਾਬੂ ਕਰ ਲਏ ਗਏ ਨੇ। ਠੀਕ ਸੁਣਿਆ ਤੁਸੀਂ, ਮਨੋਰੰਜਨ ਕਾਲੀਆ ਦੇ ਘਰ ਦੇ ਉੱਤੇ ਜਿਨ੍ਹਾਂ ਨੌਜਵਾਨਾਂ ਦੇ ਵੱਲੋਂ ਦੇਰ ਰਾਤ ਬਲਾਸਟ ਕੀਤਾ ਗਿਆ ਤੇ ਉਹ ਨੌਜਵਾਨ ਪੁਲਿਸ ਦੇ ਵੱਲੋਂ ਕਾਬੂ ਕਰ ਲਏ ਗਏ ਨੇ। ਸੀਸੀਟੀਵੀ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਇੱਕ ਆਟੋ ਰਿਕਸ਼ਾ ਜਿਹੜਾ ਈ ਰਿਕਸ਼ਾ, ਜਿਹੜੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇਹ ਆਉਂਦਾ ਹੈ, ਪਹਿਲਾਂ ਘਰ ਦੀ ਰੇਕੀ ਕਰਦਾ ਹੈ ਤੇ ਉਸ ਤੋਂ ਬਾਅਦ ਜਦੋਂ ਵਾਪਸ ਜਾਂਦਾ ਹੈ ਤਾਂ ਘਰ ਦੇ ਵਿੱਚ ਇੱਕ ਗ੍ਰਨੇਡ ਸੁੱਟਦਾ ਹੈ ਤੇ ਗ੍ਰਨੇਡ ਦਾ ਧਮਾਕਾ ਇਸ ਕਦਰ ਹੁੰਦਾ ਹੈ ਕਿ ਕੋਲ ਖੜੇ ਸ਼ੀਸ਼ੇ ਤੇ ਗੱਡੀਆਂ ਦਾ ਨੁਕਸਾਨ ਹੋ ਜਾਂਦਾ ਹੈ, ਜਿਸ ਤੋਂ ਬਾਅਦ ਪੂਰੀ ਸਿਆਸਤ ਭਖੀ ਇਸ ਪੂਰੇ ਮਾਮਲੇ ਦੇ ਵਿੱਚ। ਤਾਂ ਹੁਣ ਇਹ ਈ ਰਿਕਸ਼ਾ ਵੀ ਜਿਹੜਾ ਹੈ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਗਿਆ ਹੈ, ਤਾਂ ਨਾਲ ਦੀ ਨਾਲ ਪੁਲਿਸ ਦੇ ਵੱਲੋਂ ਜਿਹੜਾ ਹੈ ਇਹਨਾਂ ਮੁਲਜ਼ਮਾਂ ਨੂੰ ਵੀ ਕਾਬੂ ਕਰ ਲਿਆ ਗਿਆ ਹੈ। ਤਾਂ ਹੁਣ ਚੰਦ ਮਿੰਟਾਂ ਬਾਅਦ ਪੰਜਾਬ ਦੇ ਸਪੈਸ਼ਲ ਏਡੀਜੀਪੀ ਜਿਹੜੇ ਨੇ ਅਰਪਿਤ ਸ਼ੁਕਲਾ ਇਸ ਪੂਰੇ ਮਾਮਲੇ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦੇਣਗੇ ਤੇ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। ਤੇ ਨਾਲ ਦੀ ਨਾਲ ਕਿਆਸਰਾਈਆਂ ਇਹ ਵੀ ਲਗਾਈਆਂ ਜਾ ਰਹੀਆਂ ਨੇ ਕਿ ਮੁੱਖ ਮੁਲਜ਼ਮ ਜਿਹੜਾ ਹੈ ਉਹ ਵੀ ਕਾਬੂ ਕਰ ਲਿਆ ਗਿਆ ਹੈ। ਪੰਜਾਬ ਪੁਲਿਸ ਦੇ ਵੱਲੋਂ ਇਸ ਤਰੀਕੇ ਦੀ ਸੂਚਨਾ ਜਿਹੜੀ ਆ ਉਹ ਹੁਣ ਭੇਜੀ ਗਈ ਹੈ ਤੇ ਚੰਦ ਮਿੰਟਾਂ ਦੇ ਵਿੱਚ ਹੀ ਜਿਹੜੇ ਸਪੈਸ਼ਲ ਡੀਜੀਪੀ ਪੰਜਾਬ ਨੇ ਅਰਪਿਤ ਸ਼ੁਕਲਾ, ਜਿਹੜੇ ਏਡੀਜੀਪੀ ਨੇ ਲਾਅ ਐਂਡ ਆਰਡਰ, ਉਹਨਾਂ ਦੇ ਵੱਲੋਂ ਇਹ ਜਾਣਕਾਰੀ ਜਿਹੜੀ ਹੈ ਸਾਰੀ ਸਾਂਝੀ ਕੀਤੀ ਜਾਏਗੀ। ਉਹਨਾਂ ਦੇ ਵੱਲੋਂ ਇੱਕ ਅਹਿਮ ਪ੍ਰੈਸ ਕਾਨਫਰੰਸ ਕਰਕੇ ਇਸ ਪੂਰੇ ਮਾਮਲੇ ਦੀ ਜਾਣਕਾਰੀ ਜਿਹੜੀ ਹੈ ਉਹ ਦਿੱਤੀ ਜਾਏਗੀ। ਇਹ ਨੌਜਵਾਨ ਕਿੱਥੋਂ ਕਾਬੂ ਕੀਤੇ ਗਏ ਨੇ, ਕੀ ਮਕਸਦ ਸੀ, ਕੀ ਕਾਰਨ ਸੀ ਜਿਹੜਾ ਇਹਨਾਂ ਦੇ ਵੱਲੋਂ ਜਿਹੜਾ ਮਨੋਰੰਜਨ ਕਾਲੀਆ ਦੇ ਘਰ ਦੇ ਉੱਤੇ ਵੱਡਾ ਬਲਾਸਟ ਕੀਤਾ ਗਿਆ, ਕਿਉਂਕਿ ਦੇਖਿਆ ਜਾਵੇ ਤਾਂ ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੇ ਵਿੱਚ ਲਗਾਤਾਰ ਗ੍ਰਨੇਡ ਅਟੈਕ ਜਿਹੜੇ ਨੇ ਉਹ ਹੋ ਰਹੇ ਨੇ। ਪਹਿਲਾਂ ਬਾਰਡਰ ਏਰੀਏ ਦੇ ਵਿੱਚ ਹੋ ਰਹੇ ਸੀ, ਚਾਹੇ ਉਹ ਅੰਮ੍ਰਿਤਸਰ ਹੋਵੇ, ਗੁਰਦਾਸਪੁਰ ਹੋਵੇ, ਬਟਾਲਾ ਹੋਵੇ, ਤਾਂ ਇਸ ਥਾਵਾਂ ਦੇ ਉੱਤੇ ਜਿਹੜਾ ਨੇ ਗ੍ਰਨੇਡ ਹਮਲੇ ਹੋ ਰਹੇ ਸੀ। ਪਰ ਇਸ ਸਭ ਦੇ ਦਰਮਿਆਨ ਹੁਣ ਪੰਜਾਬ ਦੇ ਸੈਂਟਰ ਦੇ ਵਿੱਚ ਅਜਿਹਾ ਅਟੈਕ ਹੋਣਾ ਤੇ ਉਹ ਵੀ ਇੱਕ ਸਿਆਸਤਦਾਨ ਦੇ ਘਰ ਹੋਣਾ ਕਿਤੇ ਨਾ ਕਿਤੇ ਬੜੇ ਸਵਾਲ ਜ਼ਰੂਰ ਖੜਾ ਕਰਦਾ ਹੈ, ਕਿਉਂਕਿ ਜਲੰਧਰ ਦੇ ਵਿੱਚ ਇਹ ਦੂਸਰਾ ਗ੍ਰਨੇਡ ਹਮਲਾ ਹੈ ਇੱਕ ਮਹੀਨੇ ਦੇ ਵਿੱਚ ਵਿੱਚ। ਇਸ ਤੋਂ ਪਹਿਲਾਂ ਇੱਕ ਯੂਟਿਊਬਰ ਹੈ ਰੋਜ਼ਰ ਸੰਧੂ, ਉਹਦੇ ਘਰ ਦੇ ਉੱਤੇ ਜਿਹੜਾ ਇਹ ਅਟੈਕ ਹੁੰਦਾ ਹੈ, ਗ੍ਰਨੇਡ ਅਟੈਕ ਹੁੰਦਾ। ਹਾਲਾਂਕਿ ਉੱਥੇ ਗ੍ਰਨੇਡ ਜਿਹੜਾ ਪ੍ਰੋਪਰ ਤਰੀਕੇ ਨਾਲ ਨਹੀਂ ਫਟਿਆ ਸੀਗਾ, ਪਰ ਇਸ ਸਭ ਦੇ ਦਰਮਿਆਨ ਇਸ ਦੀ ਸਾਰੀ ਜਿਹੜੀ ਹੈ ਜ਼ਿੰਮੇਵਾਰੀ ਹੈ ਉਹ ਪਾਕਿਸਤਾਨ ਦਾ ਇੱਕ ਡੌਨ ਲੈਂਦਾ ਹੈ। ਤੇ ਹੁਣ ਵੀ ਗੱਲਾਂ ਇਹੀ ਨਿਕਲ ਰਹੀਆਂ ਨੇ ਕਿ ਇਸ ਪੂਰੇ ਮਾਮਲੇ ਦੀਆਂ ਤਾਰਾਂ ਜਿਹੜੀਆਂ ਨੇ ਉਹ ਜਿਹੜਾ ਪਾਕਿਸਤਾਨ ਦੇ ਨਾਲ ਜੁੜੀਆਂ ਹੋਣਗੀਆਂ। ਤਾਂ ਹੁਣ ਚੰਦ ਮਿੰਟਾਂ ਦੇ ਵਿੱਚ ਹੀ ਜਿਹੜਾ ਨੇ ADGP law and order ਤੇ ਪੰਜਾਬ ਦੇ ਸਪੈਸ਼ਲ ਡੀਜੀਪੀ ਅਰਪਿਤ ਸ਼ੁਕਲਾ ਜਿਹੜੇ ਨੇ ਉਹ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਨੇ, ਜਿਸ ਤੋਂ ਬਾਅਦ ਇਹ ਜਾਣਕਾਰੀ ਦਿੱਤੀ ਜਾਏਗੀ ਕਿ ਨੌਜਵਾਨਾਂ ਨੂੰ ਕਿੱਥੋਂ ਕਾਬੂ ਕੀਤਾ ਗਿਆ ਹੈ, ਇਹਨਾਂ ਦੇ ਕੋਲੋਂ ਕੀ ਕੀ ਚੀਜ਼ਾਂ ਬਰਾਮਦ ਹੋਈਆਂ ਨੇ। ਪਰ ਹੁਣ ਜੋ ਸੂਤਰਾਂ ਦੇ ਹਵਾਲੇ ਤੋਂ ਖਬਰ ਸਾਹਮਣੇ ਆ ਰਹੀ ਹੈ ਤਾਂ ਨਿਕਲ ਕੇ ਇਹ ਆ ਰਹੀ ਹੈ ਕਿ ਜਿਹੜੇ ਮੁਲਜ਼ਮਾਂ ਦੇ ਵੱਲੋਂ ਉਹਨਾਂ ਦੇ ਘਰ ਦੇ ਉੱਤੇ ਬਲਾਸਟ ਕੀਤਾ ਗਿਆ ਸੀ, ਜਿਹੜੇ ਈ ਰਿਕਸ਼ਾ ਦੇ ਨਾਲ ਉਹਨਾਂ ਦੇ ਘਰ ਦੀ ਰੇਕੀ ਕੀਤੀ ਗਈ ਸੀ, ਤਾਂ ਉਹ ਮੁਲਜ਼ਮ ਤੇ ਉਹ ਈ ਰਿਕਸ਼ਾ ਜਿਹੜਾ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਗਿਆ ਹੈ। ਤੇ ਚੰਦ ਮਿੰਟਾਂ ਦੇ ਵਿੱਚ ਹੀ ਜਿਹੜਾ ਹੈ ਸਪੈਸ਼ਲ ਏਡੀਜੀਪੀ ਅਰਪਿਤ ਸ਼ੁਕਲਾ ਜਿਹੜੇ ਨੇ ਉਹ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਨੇ। ਤਾਂ ਵੱਡੀ ਸਫਲਤਾ ਪੁਲਿਸ ਦੇ ਹੱਥ ਲੱਗੀ ਹੈ। ਤਾਂ ਪੁਲਿਸ ਦੇ ਵੱਲੋਂ 24 ਘੰਟਿਆਂ ਦੇ ਪਹਿਲਾਂ ਹੀ ਜਿਹੜਾ ਹੈ ਪੂਰਾ ਮਾਮਲਾ ਸੁਲਝਾ ਲਿਆ ਗਿਆ ਹੈ। ਰਾਤ 2 ਵਜੇ ਬਲਾਸਟ ਜਿਹੜਾ ਹੁੰਦਾ ਹੈ ਤੇ 2 ਵਜੇ ਦੇ ਦੁਪਹਿਰ ਤੋਂ ਪਹਿਲਾਂ ਜਿਹੜਾ ਹੈ ਉਹਨਾਂ ਮੁਲਜ਼ਮਾਂ ਨੂੰ ਕਾਬੂ ਕਰ ਲਿਆ ਜਾਂਦਾ ਹੈ। ਤਾਂ ਮਿਲਾ ਕੇ ਚੱਲੀਏ ਤਾਂ 12 ਘੰਟਿਆਂ ਤੋਂ ਪਹਿਲਾਂ ਪਹਿਲਾਂ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਵੱਡੀ ਸਫਲਤਾ ਜਿਹੜੀ ਹੈ ਉਹ ਹਾਸਲ ਕਰ ਚੁੱਕੀ ਹੈ। ਪੁਲਿਸ ਦੇ ਹੱਥ ਹੁਣ ਵੱਡੀ ਸਫਲਤਾ ਲੱਗੀ ਹੈ। ਤੇ ਹੁਣ ਜੇਕਰ ਗੱਲ ਕੀਤੀ ਜਾਵੇ ਤਾਂ ਜੋ ਪਿਛਲੇ ਲੰਬੇ ਸਮੇਂ ਤੋਂ ਸਿਨੈਰੀਓ ਚੱਲਿਆ ਆ ਰਿਹਾ ਬਲਾਸਟਾਂ ਦਾ, ਜਿਸ ਦੇ ਵਿੱਚ ਹੈਪੀ ਪਰਸ਼ੀਆ, ਜੀਵਨ ਫੌਜੀ ਤੇ ਹੁਣ ਜਿਹੜਾ ਨਵਾਂ ਇੱਕ ਨਾਮ ਇਸ ਪੂਰੇ ਮਾਮਲੇ ਦੇ ਵਿੱਚ ਜੁੜਨੇ ਸ਼ੁਰੂ ਹੋਏ ਨੇ, ਤਾਂ ਇਸ ਪੂਰੇ ਮਾਮਲੇ ਨੂੰ ਲੈ ਕੇ ਜਿਸ਼ਾਨ ਅਖਤਰ ਦਾ ਨਾਮ ਵੀ ਜੁੜਦਾ ਹੈ। ਜਿਸ਼ਾਨ ਅਖਤਰ ਦੀ ਗੱਲ ਕੀਤੀ ਜਾਵੇ ਤਾਂ ਜਿਸ਼ਾਨ ਅਖਤਰ ਉਹ ਨੌਜਵਾਨ ਹੈ ਜਿਹੜਾ ਬੰਬੇ ਦੇ ਵਿੱਚ ਬਾਬਾ ਸਦੀਕੀ ਕਤਲ ਮਾਮਲੇ 'ਚ ਜਿਸ ਦੀਆਂ ਤਾਰਾਂ ਜੁੜੀਆਂ ਸੀ, ਨਕੋਦਰ ਦਾ ਰਹਿਣ ਵਾਲਾ ਹੈ ਤੇ ਪੁਲਿਸ ਹਿਰਾਸਤ ਤੋਂ ਹਲੇ ਤੱਕ ਫਰਾਰ ਦੱਸਿਆ ਜਾ ਰਿਹਾ ਹੈ। ਤਾਂ ਹੁਣ ਇਸ ਮਾਮਲਿਆਂ ਦੇ ਵਿੱਚ ਇਸ ਦਾ ਨਾਮ ਵੀ ਜਿਹੜਾ ਜੁੜਨਾ ਸ਼ੁਰੂ ਹੋ ਗਿਆ, ਕਿਉਂਕਿ ਜਿਸ਼ਾਨ ਅਖਤਰ ਦੇ ਵੱਲੋਂ ਹੀ ਯੂਟਿਊਬਰ ਰੋਜਰ ਸੰਧੂ ਦੇ ਉੱਤੇ ਜਿਹੜਾ ਘਰ ਦੇ ਉੱਤੇ ਅਟੈਕ ਕਰਵਾਇਆ ਜਾਂਦਾ ਹੈ। ਤਾਂ ਹੁਣ ਇਹਨਾਂ ਦੇ ਉੱਤੇ ਕਿਸ ਦੇ ਵੱਲੋਂ ਅਟੈਕ ਕੀਤਾ ਗਿਆ, ਕੀ ਪੂਰੇ ਅਟੈਕ ਦੀ ਮਨਸ਼ਾ ਸੀ, ਤਾਂ ਇਹ ਵੀ ਜਿਹੜੀ ਹੈ ਚੰਦ ਮਿੰਟਾਂ ਬਾਅਦ ਪੁਲਿਸ ਦੇ ਵੱਲੋਂ ਸਾਰੀ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕਰ ਦਿੱਤੀ ਜਾਏਗੀ। ਤਾਂ ਏਡੀਜੀਪੀ ਅਰਪਿਤ ਸ਼ੁਕਲਾ ਜਿਹੜੇ ਲਾਅ ਐਂਡ ਆਰਡਰ ਨੇ ਤੇ ਸਪੈਸ਼ਲ ਡੀਜੀਪੀ ਨੇ ਪੰਜਾਬ ਦੇ, ਤਾਂ ਉਹਨਾਂ ਦੇ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਚੰਦ ਮਿੰਟਾਂ 'ਚ ਹੀ ਜਿਹੜੀ ਪ੍ਰੈਸ ਕਾਨਫਰੰਸ ਹੈ ਉਹ ਸ਼ੁਰੂ ਕਰ ਦਿੱਤੀ ਜਾਏਗੀ ਤੇ ਇਸ ਦੇ ਵਿੱਚ ਸਾਰੀ ਜਾਣਕਾਰੀ ਜਿਹੜੀ ਹੈ ਉਹ ਦੇਣੀ ਸ਼ੁਰੂ ਕਰ ਦੇਣਗੇ। ਤਾਂ ਹੁਣ ਇਸ ਪੂਰੀ ਖਬਰ ਦੇ ਉੱਤੇ ਹੋਰ ਜਾਣਕਾਰੀ ਲਵਾਂਗੇ। ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਮੇਰੇ ਸਹਿਯੋਗੀ ਸੁਖਬੀਰ ਸਿੰਘ ਸ਼ੇਰਗਿੱਲ। ਸੁਖਬੀਰ, ਕੀ ਕੋਈ ਜਾਣਕਾਰੀ ਹੈ? ਵੱਡਾ ਹਾਈ ਪ੍ਰੋਫਾਈਲ ਇਹ ਪੂਰਾ ਮਾਮਲਾ ਬਣਿਆ, ਕਿਉਂਕਿ 7 ਤੋਂ 17 ਤੱਕ ਪੰਜਾਬ ਦੇ ਵਿੱਚ ਮੰਤਰੀ ਰਹਿੰਦੇ ਨੇ ਮਨੋਰੰਜਨ ਕਾਲੀਆ, ਭਾਜਪਾ ਦੇ ਜਿਹੜਾ ਨੇ ਵੱਡੇ ਆਗੂ ਨੇ, ਸੀਨੀਅਰ ਆਗੂ ਨੇ, ਪੰਜਾਬ ਦੇ ਕੁਝ ਸੀਨੀਅਰ ਮੋਤਬਰ ਆਗੂਆਂ ਦੀ ਗੱਲ ਕੀਤੀ ਜਾਵੇ ਤਾਂ ਮਨੋਰੰਜਨ ਕਾਲੀਆ ਉਹਨਾਂ ਦੇ ਉੱਤੇ ਇੱਕ ਸਨ। ਤੇ ਪਹਿਲਾਂ ਅਟੈਕ ਬਾਰਡਰਾਂ ਦੇ ਨੇੜੇ ਹੁੰਦੇ, ਅੰਮ੍ਰਿਤਸਰ, ਬਟਾਲਾ, ਗੁਰਦਾਸਪੁਰ, ਤੇ ਘੁੰਮ ਕੇ ਜਦੋਂ ਸਾਰਾ ਸਿਨੈਰੀਓ ਪੰਜਾਬ ਦੇ ਸੈਂਟਰ ਵਾਲੇ ਜ਼ਿਲ੍ਹੇ 'ਚ ਆ ਜਾਂਦਾ ਹੈ, ਜਲੰਧਰ 'ਚ ਆ ਜਾਂਦਾ ਹੈ, ਤੇ ਖਾਸ ਕਰਕੇ ਸਿਆਸਤਦਾਨ ਦੇ ਘਰ ਦੇ ਉੱਤੇ ਅਟੈਕ ਹੁੰਦਾ ਹੈ, ਤਾਂ ਪੁਲਿਸ ਦੇ ਉੱਤੇ ਦਬਾਅ ਸੀ ਤੇ ਹੁਣ ਦਬਾਅ ਤੋਂ ਪੁਲਿਸ ਮੰਨ ਸਕਦੇ ਹਾਂ ਕਿ ਨਿਕਲ ਵੀ ਗਈ ਹੈ। 12 ਘੰਟਿਆਂ ਤੋਂ ਪਹਿਲਾਂ ਪਹਿਲਾਂ ਪੂਰਾ ਕੇਸ ਸੋਲਵ ਕਰ ਲਿਆ ਗਿਆ ਹੈ। ਹਾਲਾਂਕਿ ਸੋਲਵ ਤਾਂ ਨਹੀਂ ਕਹਿ ਸਕਦੇ, ਪਰ ਜਿਹੜੇ ਮੁੱਖ ਸਾਜ਼ਿਸ਼ਕਰਤਾ ਨੇ ਉਹ ਹਜੇ ਤਾਂ ਫਰਾਰੀ ਹੋਣਗੇ, ਪਰ ਜਿਨ੍ਹਾਂ ਦੇ ਵੱਲੋਂ ਬਲਾਸਟ ਕੀਤਾ ਗਿਆ ਉਹ ਕਾਬੂ ਕਰ ਲਏ ਨੇ।
ਬਿਲਕੁਲ ਜਾਣਕਾਰੀਆਂ ਮਿਲ ਰਹੀਆਂ ਨੇ, ਨੇੜਲੇ ਸੂਤਰ ਇਹ ਜਾਣਕਾਰੀਆਂ ਦੇ ਰਹੇ ਨੇ ਕਿ ਪੁਲਿਸ ਦੇ ਵੱਲੋਂ ਈ ਰਿਕਸ਼ਾ ਜਿਹੜਾ ਹੈ ਉਹ ਵੀ ਬਰਾਮਦ ਕਰ ਲਿਆ ਗਿਆ ਵਿਵੇਕ, ਦੇ ਨਾਲ ਜਿਨ੍ਹਾਂ ਦੇ ਵੱਲੋਂ ਹਮਲਾ ਕੀਤਾ ਗਿਆ ਸੀ ਉਹ ਹਮਲਾਵਰ ਵੀ ਜਿਹੜੇ ਨੇ ਉਹਨਾਂ ਨੂੰ ਵੀ ਕਾਬੂ ਕਰ ਲਿਆ ਗਿਆ।
ਹੂੰ ਜੀ
ਪਰ ਕਿੱਥੋਂ ਕਾਬੂ ਕੀਤਾ ਗਿਆ, ਈ ਰਿਕਸ਼ਾ ਕਿੱਥੋਂ ਕਾਬੂ ਕੀਤਾ ਗਿਆ, ਅਜੇ ਤੱਕ ਹਾਲ ਫਿਲਹਾਲ ਇਹ ਜਾਣਕਾਰੀਆਂ ਨਹੀਂ ਨਿਕਲ ਕੇ ਸਾਹਮਣੇ ਆਈਆਂ। ਤੇ ਏਡੀਜੀਪੀ ਲਾਅ ਐਂਡ ਆਰਡਰ ਜਿਹੜੇ ਨੇ ਅਰਪਿਤ ਸ਼ੁਕਲਾ ਹੋਰੀ, ਉਹ ਉਹਨਾਂ ਦੇ ਵੱਲੋਂ ਪ੍ਰੈਸ ਵਾਰਤਾ ਕੀਤੀ ਜਾਣੀ ਹੈ ਤੁਹਾਡੇ ਦੱਸਣ ਮੁਤਾਬਕ। ਪਰ ਪ੍ਰੈਸ਼ਰ ਇਸ ਕੇਸ ਨੂੰ ਲੈ ਕੇ ਬਹੁਤ ਵੱਡੇ ਪੱਧਰ ਦੇ ਉੱਪਰ ਬਣਿਆ ਹੋਇਆ ਸੀ ਵਿਵੇਕ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ।
ਹੂੰ
ਪ੍ਰੈਸ਼ਰ ਇਹ ਨਹੀਂ ਕਿ ਇਕੱਲਾ ਜਿਹੜੇ ਮਨੋਰੰਜਨ ਕਾਲੀਆ ਨੇ, ਜਿਹੜੇ ਸੀਨੀਅਰ ਲੀਡਰ ਨੇ, ਵਜ਼ਾਰਤ ਦੇ ਵਿੱਚ ਵੀ ਰਹੇ ਨੇ, ਪੰਜਾਬ ਵਿੱਚ ਉੱਘਾ ਉਹਨਾਂ ਦਾ ਨਾਮ ਹੈ, ਉਹ bjp ਦੇ ਵਿੱਚ ਆਲਾ ਵੱਡੇ ਪੱਧਰ ਦੇ ਉੱਪਰ ਉਹਨਾਂ ਦੇ ਵੱਲੋਂ ਰਾਜਨੀਤੀ ਕੀਤੀ ਗਈ, ਤੇ ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਨਾਲ ਇਹ ਵੀ ਚੀਜ਼ ਜੁੜਦੀ ਹੈ ਕਿ ਉਹ ਇੱਕ ਹਿੰਦੂ ਲੀਡਰ ਨੇ।
ਹੂੰ
ਖਾਸ ਤੌਰ ਦੇ ਉੱਪਰ ਇਹ ਵੀ ਨਿਗਾਹ ਇਸ ਤਰੀਕੇ ਦੇ ਨਾਲ ਇਧਰਲੇ ਪਾਸੇ ਮਾਰਨੀ ਬਣਦੀ ਹੈ ਕਿ ਕਿਸੇ ਦੇ ਵੱਲੋਂ ਭਾਈਚਾਰਕ ਸਾਂਝ ਨੂੰ ਤੋੜਨ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਗਈ। ਹਾਲਾਂਕਿ ਪੁਲਿਸ ਦੇ ਵੱਲੋਂ ਪਹਿਲਾਂ ਅਜਿਹੇ ਮਾਮਲਿਆਂ ਨੂੰ ਕਦੇ ਟਾਇਰ ਫਟਣ ਦੀ ਗੱਲ ਕਹਿ ਦਿੱਤੀ ਗਈ, ਕਦੇ ਰੈਡੀਏਟਰ ਫਟਣ ਦੀ ਗੱਲ ਕਹਿ ਦਿੱਤੀ ਗਈ, ਕਦੇ ਕਹਿ ਦਿੱਤਾ ਗਿਆ ਕਿ ਨਹੀਂ ਗ੍ਰਨੇਡ ਹਮਲਾ ਨਹੀਂ ਸੀ, ਅਸੀਂ ਲੱਭ ਰਹੇ ਹਾਂ, ਸਾਨੂੰ ਪਿੰਨ ਨਹੀਂ ਮਿਲੀ।
ਹੂੰ
ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਪਿਛਲੇ ਸਮੇਂ ਦੇ ਵਿੱਚ ਪੁਲਿਸ ਦੇ ਉੱਪਰ ਲਗਾਤਾਰ ਪ੍ਰਭਾਵ ਬਣਾਉਂਦੀਆਂ ਆ ਰਹੀਆਂ ਸੀ। ਤੇ ਜਲੰਧਰ ਵਰਗੇ ਮਹਾਨਗਰ ਦੇ ਵਿੱਚ ਜਦੋਂ ਏਦਾਂ ਦੀ ਚੀਜ਼ ਹੋ ਜਾਣੀ, ਉਹ ਵੀ ਇੱਕ ਸਿਆਸੀ ਵੱਡੇ ਲੀਡਰ ਦੇ ਘਰ ਦੇ ਵਿੱਚ, ਤੇ ਸੋਚੋ ਜੇਕਰ ਉਹਨਾਂ ਦਾ ਕੋਈ ਪੁਲਿਸ ਕਰਮੀ ਬਾਹਰ ਰਾਖੀ ਦੌਰਾਨ ਬਾਹਰ ਤੁਰਿਆ ਫਿਰਦਾ ਹੁੰਦਾ ਵਿਹੜੇ ਦੇ ਵਿੱਚ, ਉਸ ਦਾ ਵੀ ਜਾਨੀ ਨੁਕਸਾਨ ਹੋ ਸਕਦਾ ਸੀ।
ਹੂੰ
ਹਾਲਾਂਕਿ ਤਸਵੀਰਾਂ ਜਿਹੜੀਆਂ ਨੇ ਆਪਣੇ ਆਪ ਦੇ ਵਿੱਚ ਸਭ ਕੁਝ ਹੀ ਬਿਆਨ ਕਰੀ ਜਾਂਦੀਆਂ ਨੇ ਕਿ ਕਿੱਡਾ ਵੱਡਾ ਧਮਾਕਾ ਹੋਏਗਾ।
ਹੂੰ
ਨਾਲ ਹੀ ਬਹੁਤ ਵੱਡੀ ਗੱਲ ਇਹ ਵੀ ਹੈ ਕਿ ਸੁਰੱਖਿਆ ਕਰਮੀ ਖੁਦ ਜਾ ਕੇ ਪੁਲਿਸ ਥਾਣੇ ਦੇ ਵਿੱਚ ਦੱਸ ਕੇ ਆਉਂਦਾ ਕਿ ਭਾਈ ਸਾਡੇ ਘਰ ਦੇ ਵਿੱਚ ਧਮਾਕਾ ਹੋਇਆ, ਗ੍ਰਨੇਡ ਹਮਲਾ ਕਿਸੇ ਨੇ ਕੀਤਾ ਜਾਂ ਫਿਰ ਕਿਹੜਾ ਹਮਲਾ ਹੈ, ਆ ਕੇ ਵੇਖਿਆ ਜਾਵੇ।
ਹੂੰ
ਤੇ ਉਹਨਾਂ ਦੇ ਵੱਲੋਂ ਉੱਥੋਂ ਉੱਠਣ ਤੋਂ ਲੈ ਕੇ ਉੱਥੇ ਪਹੁੰਚਣ ਨੂੰ 20 ਤੋਂ 25 ਮਿੰਟ ਦੇ ਕਰੀਬ ਲਾ ਦਿੱਤੇ ਗਏ, ਜਦ ਕਿ ਦੂਰੀ ਜਿਹੜੀ ਆ ਮਨੋਰੰਜਨ ਕਾਲੀਆ ਦੇ ਘਰ ਤੋਂ ਉਸ ਥਾਣੇ ਦੀ ਤਕਰੀਬਨ 100 ਤੋਂ 130 ਕਿਲੋਮੀਟਰ ਦੀ ਹੈ। ਸੋ ਤੁਸੀਂ ਸੋਚ ਸਕਦੇ ਹੋ ਕਿ ਕਿਵੇਂ ਇਹ ਵੱਡਾ ਲਾਅ ਐਂਡ ਆਰਡਰ ਦੇ ਵਿੱਚ ਪਿਆ ਹੋਇਆ ਖਲਾਅ ਜਿਹੜਾ ਹੈ ਇਹ ਪ੍ਰਭਾਵ ਵੀ ਬਣਿਆ, ਇਹਨੇ ਪ੍ਰੈਸ਼ਰ ਵੀ ਜਿਹੜਾ ਉਹ ਕ੍ਰੀਏਟ ਕੀਤਾ। ਤੇ ਨਾਲ ਦੀ ਨਾਲ ਮਨੋਰੰਜਨ ਕਾਲੀਆ ਹੋਰਾਂ ਦਾ ਇੱਕ ਬਿਆਨ ਜਿਹੜਾ ਉਹਨਾਂ ਦੇ ਵੱਲੋਂ ਦਿੱਤਾ ਗਿਆ, ਉਹ ਕਹਿੰਦੇ ਕਿ ਡੀਜੀਪੀ ਹੋਰਾਂ ਦਾ ਫੋਨ ਉਹਨਾਂ ਨੂੰ 4, 4:30 ਵਜੇ ਜਾ ਕੇ ਆਉਂਦਾ। ਸੋ ਐਡਾ ਵੱਡਾ ਲੀਡਰ ਹੋਵੇ, ਇਸ ਤਰੀਕੇ ਦੇ ਨਾਲ ਉਹਨਾਂ ਦੇ ਘਰ ਦੇ ਉੱਪਰ ਹਮਲਾ ਹੋ ਗਿਆ ਹੋਵੇ, ਤੇ ਪੁਲਿਸ ਪ੍ਰਸ਼ਾਸਨ ਕਿਤੇ ਨਾ ਕਿਤੇ ਇਸ ਚੀਜ਼ ਨੂੰ ਸ਼ਾਇਦ ਫਿਰ ਉਸੇ ਤਰੀਕੇ ਸਮੇਟਣ ਦੀ ਕੋਸ਼ਿਸ਼ ਕਰ ਰਿਹਾ ਸੀ, ਜਾਂ ਫਿਰ ਪੁਲਿਸ ਉਸੇ ਤਰੀਕੇ ਜਾਂ ਫਿਰ ਕੋਈ ਰੈਡੀਏਟਰ ਲੱਭ ਰਹੀ ਸੀ, ਕੋਈ ਟਾਇਰ ਲੱਭ ਰਹੀ ਸੀ ਕਿ ਕਿਹਦਾ ਬਹਾਨਾ ਲਾ ਕੇ ਕੀਤਾ ਜਾਵੇ।
ਹੂੰ
ਪਰ ਇੱਕ ਵੱਡਾ ਕਹਿ ਲਈਏ ਕਿ ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਦੇ ਉੱਪਰ ਸਵਾਲ ਜਿਹੜਾ ਲਗਾਤਾਰਤਾ ਦੇ ਵਿੱਚ ਖੜਾ ਹੋ ਰਿਹਾ, ਇਹਦੇ ਉੱਪਰ ਭਾਵੇਂ ਕਿਸੇ ਦੇ ਵੱਲੋਂ ਰਾਜਨੀਤਿਕ ਬਿਆਨ ਭਾਵੇਂ ਅਮਨ ਅਰੋੜਾ ਹੋਰਾਂ ਦੇ ਵੱਲੋਂ ਦਿੱਤੇ ਗਿਆ ਕਿ ਅਸੀਂ ਨਸ਼ਿਆਂ ਦੇ ਵਿਰੁੱਧ ਕਾਰਵਾਈਆਂ ਕਰ ਰਹੇ ਹਾਂ, ਤਾਂ ਕਰਕੇ ਖਿੱਚ ਕੇ ਇਹ ਕਾਰਵਾਈਆਂ ਕਰ ਰਹੇ ਨੇ, ਕੁਝ ਵੀ ਹੋਵੇ ਲੋਕ ਚਾਹੁੰਦੇ ਨੇ ਕਿ ਇਸ ਸਾਰੀ ਗੱਲ ਦੇ ਉੱਪਰ ਵਿਰਾਮ ਚਿੰਨ੍ਹ ਲੱਗੇ, ਇਦਾਂ ਹਮਲਿਆਂ ਨੂੰ ਰੋਕਿਆ ਜਾਵੇ ਤੇ ਰੋਕ ਕੇ ਪੰਜਾਬ ਦੇ ਲੋਕਾਂ ਦੀ ਸੁਰੱਖਿਆ ਜਿਹੜੀ ਹੈ ਉਹਨੂੰ ਯਕੀਨੀ ਬਣਾਇਆ ਜਾਵੇ। ਵਿਵੇਕ।
ਜੀ ਬਿਲਕੁਲ, ਤਾਂ ਇੱਥੇ ਸੁਖਬੀਰ ਨਾਲ ਦੀ ਨਾਲ ਇਹ ਵੀ ਦੇਖਣ ਨੂੰ ਮਿਲਿਆ ਕਿ ਹੁਣ ਪੰਜਾਬ ਦੇ ਵਿੱਚ ਵੱਡਾ ਐਕਸ਼ਨ ਵੀ ਭਾਜਪਾ ਦੇ ਵੱਲੋਂ ਕੀਤਾ ਜਾਣਾ ਸੀ। 3 ਵਜੇ ਉਹਨਾਂ ਦੇ ਵੱਲੋਂ ਇੱਕ ਪ੍ਰਦਰਸ਼ਨ ਦੀ ਕਾਲ ਦਿੱਤੀ ਗਈ, 3 ਤੋਂ 5 ਦੇ ਦਰਮਿਆਨ ਪੂਰੇ ਪੰਜਾਬ 'ਚ ਜਿਹੜਾ ਉਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤੇ ਜਾਣੇ ਸੀ। ਤਾਂ ਹੁਣ ਇੱਕ ਇਹ ਵੀ ਮੰਨ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਜਿਸ ਦੇ ਪਾਸੇ ਇੱਕ ਪਾਸੇ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਲਗਾਤਾਰ ਇਹ ਗੱਲਾਂ ਚੱਲ ਰਹੀਆਂ ਨੇ, ਕਿਉਂਕਿ ਬਾਰਡਰ ਏਰੀਆ ਆਪਾਂ ਜੇਕਰ ਜ਼ਿਕਰ ਕਰੀਏ ਤਾਂ ਅੰਮ੍ਰਿਤਸਰ ਲੈ ਲਈਏ, ਗੁਰਦਾਸਪੁਰ ਲੈ ਲਈਏ, ਬਟਾਲਾ ਲੈ ਲਈਏ, ਫਿਰੋਜ਼ਪੁਰ ਲੈ ਲਈਏ, ਅਬੋਹਰ ਲੈ ਲਈਏ, ਹੈ ਨਾ, ਤਾਂ ਆਹ ਸਾਰੇ ਇਦਾਂ ਦੇ ਏਰੀਏ ਨੇ ਜਿੱਥੇ ਆਰਮੀ ਦਾ ਕੰਟਰੋਲ ਜ਼ਿਆਦਾ ਦੇਖਣ ਨੂੰ ਮਿਲਦਾ, ਕਿਉਂਕਿ ਆਰਮੀ ਦੀ ਸੀਮਾ ਜਿਹੜੀ ਆ ਵਧਾ ਦਿੱਤੀ ਗਈ। ਪਹਿਲਾਂ 10 ਸੀਗੀ ਕਿਲੋਮੀਟਰ, ਹੁਣ 50 ਕਿਲੋਮੀਟਰ ਦਾ ਦਾਇਰਾ ਜਿਹੜਾ ਉਹ ਆਰਮੀ ਦਾ ਵਧਾ ਦਿੱਤਾ ਗਿਆ। ਤਾਂ ਇੱਥੇ ਤਾਂ ਇੱਕ ਕਨਫਲਿਕਟ ਸਮਝ ਆਉਂਦਾ ਹੈ ਕਿ ਆਰਮੀ ਦੀ ਇਨਪੁਟ ਘੱਟ ਰਹਿ ਗਈ, ਆਰਮੀ ਦੀ ਇੰਟੈਲੀਜੈਂਸ ਘੱਟ ਰਹਿ ਗਈ। ਪਰ ਜਦੋਂ ਪੰਜਾਬ ਦੇ ਅੰਦਰ ਖਾਸ ਕਰਕੇ ਜਲੰਧਰ, ਜਿਹੜਾ ਇੱਕ ਤੁਸੀਂ ਵੀ ਜ਼ਿਕਰ ਕੀਤਾ ਕਿ ਮਹਾਨਗਰ ਹੈ, ਸਮਾਰਟ ਸਿਟੀ ਹੈ, ਬਣਨ ਜਾ ਰਹੀ ਹੈ, ਪਰ ਇੱਕ ਨਾਲ ਦੀ ਨਾਲ ਇੰਡਸਟਰੀਅਲ ਏਰੀਆ ਵੀ ਹੈ ਉੱਥੇ, ਜਿੰਨਾ ਫੀਫਾ ਵਰਲਡ ਕੱਪ ਦੇ ਵਿੱਚ ਜਿੰਨੇ ਵੀ ਹੁਣ ਸਾਰੇ ਫੁੱਟਬਾਲ ਜਾ ਰਹੇ ਨੇ ਉੱਥੋਂ ਬਣ ਰਹੇ ਨੇ। ਪੰਜਾਬ ਦੀ ਸਭ ਤੋਂ ਬੜੀ, ਦੇਸ਼ ਦੀ ਸਭ ਤੋਂ ਬੜੀ ਲੈਦਰ ਦੀ ਆਪਾਂ ਗੱਲ ਕਰੀਏ ਤਾਂ ਉੱਥੋਂ ਚੱਲਦਾ ਹੈ। ਕਈ ਵੱਡੇ ਬਿਜ਼ਨਸਮੈਨ ਉੱਥੇ ਰਹਿੰਦੇ ਨੇ, ਕਈ ਵੱਡੇ ਸਿਆਸਤਦਾਨ ਉੱਥੇ ਰਹਿੰਦੇ ਨੇ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਅੱਜ ਦੇ ਸਮੇਂ ਦੇ ਵਿੱਚ ਉੱਥੇ ਰਹਿੰਦੇ ਨੇ, ਜਲੰਧਰ ਤੋਂ ਸੰਸਦ ਨੇ। ਤਾਂ ਉਸ ਏਰੀਏ ਨੂੰ ਚੂਜ਼ ਕਰਨਾ ਤੇ ਉੱਥੇ ਜਾ ਕੇ ਇੱਦਾਂ ਦਾ ਬਲਾਸਟ ਕਰ ਦੇਣਾ, ਉਹ ਵੀ ਇੱਕ ਨਾਨ ਪਰਸਨੈਲਿਟੀ ਦੇ ਵਿੱਚ। ਦੋ ਬਲਾਸਟ ਹੋਏ ਨੇ ਜਲੰਧਰ ਦੇ ਵਿੱਚ ਇਸ ਮਹੀਨੇ ਦੇ ਵਿੱਚ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਇੱਕ ਮਹੀਨੇ ਦੇ ਦਰਮਿਆਨ। ਇੱਕ ਹੋਇਆ ਹੈ ਰੋਜ਼ਰ ਸੰਧੂ ਜਿਹੜੇ ਮਸ਼ਹੂਰ ਯੂਟਿਊਬਰ ਨੇ, ਦੂਸਰਾ ਮਸ਼ਹੂਰ ਸਿਆਸਤਦਾਨ ਦੇ ਘਰ ਦੇ ਵਿੱਚ। ਕਿਤੇ ਨਾ ਕਿਤੇ ਵੱਡਾ ਸੰਕੇਤ ਜਿਹੜਾ ਉਹ ਦੇਖਣ ਨੂੰ ਮਿਲ ਸਕਦਾ ਹੈ।
ਬਿਲਕੁਲ, ਆਉਣ ਵਾਲੇ ਸਮੇਂ ਦੀ ਸਥਿਤੀ ਨੂੰ ਸਮਝਣਾ ਅਜੇ ਤਾਂ ਇਸ ਨਜ਼ਾਕਤ ਨੂੰ ਸਮਝਣਾ ਹੀ ਬਹੁਤ ਮੁਸ਼ਕਲ ਹੈ, ਕਿਉਂਕਿ ਇੱਕ ਤੋਂ ਬਾਅਦ ਇੱਕ ਇਹ ਧਮਾਕਾ ਹੋ ਜਾਣਾ, ਧਮਾਕਾ ਵੀ ਕਿਸੇ ਇਸ ਤਰੀਕੇ ਦੇ ਨਾਲ ਨਹੀਂ, ਤੇ ਜਿਨ੍ਹਾਂ ਕਹਿ ਲਈਏ ਕਿ ਲੀਡਰਾਂ ਦੀ ਸਿਕਿਉਰਿਟੀ ਵਿਡਰਾਅ ਕੀਤੀ ਗਈ ਹੈ, ਉਹਨਾਂ ਦੇ ਵੱਲੋਂ ਤਾਂ ਸਿਕਿਉਰਿਟੀ ਵਿਡਰਾਅ ਕਰਦੇ ਸਮੇਂ ਕਿਹਾ ਗਿਆ ਸੀ ਕਿ ਭਾਈ ਅਸੀਂ ਤਾਂ ਉਸ ਖੇਤਰ ਦੇ ਵਿੱਚ ਬੈਠੇ ਹਾਂ ਜਿੱਥੇ ਹਾਲਾਂਕਿ BSF ਦੇ ਅਧਿਕਾਰ ਖੇਤਰ ਦੇ ਵਿੱਚ ਉਹ ਸਾਰਾ ਕੁਝ ਆਉਂਦਾ ਹੈ, ਉਹਨਾਂ ਦੇ ਰੇਂਜ ਦੇ ਵਿੱਚ ਜਿਹੜੇ 50 ਕਿਲੋਮੀਟਰ ਦਾ ਉਹਨਾਂ ਨੂੰ ਇਹ ਦਿੱਤਾ ਗਿਆ ਹੈ।
ਹੂੰ ਹੂੰ ਹੂੰ
ਉਸ ਸਾਰੇ ਚੁੱਕੇ ਗਏ ਸਵਾਲਾਂ ਦੇ ਵੀ ਮੰਤਵ ਇਸ ਵਕਤ ਸੱਚ ਹੁੰਦੇ ਸਾਬਤ ਹੋ ਰਹੇ ਨੇ। ਇਸ ਦੇ ਪਿੱਛੇ ਕਿਸੇ ਦੇ ਵੱਲੋਂ ਪੋਲੀਟੀਕਲ ਵੰਡੇਟਾ ਖੇਡਿਆ ਜਾ ਰਿਹਾ ਹੈ, ਕਿਸੇ ਐਸੀ ਧਿਰ ਦੇ ਵੱਲੋਂ ਕਿਸੇ ਨੂੰ ਕਹਿ ਕੇ ਇਹ ਚੀਜ਼ਾਂ ਕਰਵਾਈਆਂ ਜਾ ਰਹੀਆਂ ਨੇ ਜਾਂ ਫਿਰ ਕਿਸੇ ਗੈਂਗਸਟਰ ਦੇ ਵੱਲੋਂ ਇਹ ਸਾਰੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ ਨੇ।
ਹੂੰ
ਇਹ ਸਾਰੀ ਚੀਜ਼ ਜਾਂਚ ਪੜਤਾਲ ਦਾ ਵਿਸ਼ਾ ਹੈ। ਹਾਲਾਂਕਿ ਅਸੀਂ ਆਸ ਉਮੀਦ ਕਰਦੇ ਹਾਂ ਕਿ ਪੰਜਾਬ ਦੀ ਇਸ ਵਕਤ ਬਣੀ ਹੋਈ ਲਾਅ ਐਂਡ ਆਰਡਰ ਦੀ ਜਿਹੜੀ ਨਾਜ਼ੁਕ ਦੀ ਸਥਿਤੀ ਹੈ, ਜਿਹੜੀ ਕਿ ਹਾਸ਼ੀਏ ਦੇ ਉੱਪਰ ਹੀ ਬਿਲਕੁਲ ਆ ਚੁੱਕੀ ਹੈ, ਉਸ ਸਥਿਤੀ ਨੂੰ ਸਾਂਭਣ ਦੇ ਲਈ ਪੁਰਜ਼ੋਰ ਕੋਸ਼ਿਸ਼ਾਂ ਕੀਤੀਆਂ ਜਾਣਗੀਆਂ। ਪਰ ਨਾਲ ਦੀ ਨਾਲ ਗੱਲ ਇਹ ਵੀ ਹੈ ਨਾ, ਜਲੰਧਰ ਦੇ ਵਿੱਚ ਇੰਡਸਟਰੀ ਦੀ ਤੁਸੀਂ ਗੱਲ ਕੀਤੀ, ਜਲੰਧਰ ਦੇ ਵਿੱਚ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਉੱਥੇ ਰਹਿਣ ਦੀ ਗੱਲ ਕੀਤੀ। ਵੱਡੇ ਪੱਧਰ ਦੇ ਉੱਪਰ ਜਲੰਧਰ ਦੇ ਵਿੱਚ ਜਿਹੜੇ ਲੋਕਾਂ ਦਾ ਆਉਣ ਜਾਣ ਹੋਏਗਾ ਜਾਂ ਫਿਰ ਜਿਨ੍ਹਾਂ ਨੂੰ ਮਨੋਰੰਜਨ ਕਾਲੀਆ ਹੋਰਾਂ ਦੇ ਘਰ ਦਾ ਪਤਾ ਹੋਏਗਾ, ਇਹ ਕੋਈ ਦੂਰ ਦੁਰਾਡੇ ਵਾਲਾ ਇਲਾਕਾ ਤਾਂ ਹੈ ਨਹੀਂ ਸੀ ਵਿਵੇਕ, ਇਹ ਬਿਲਕੁਲ ਇੱਕ ਸ਼ਾਸਤਰੀ ਪੈਂਦਾ ਹੈ। ਉੱਥੇ ਦਿਨ ਦੇ ਸਮੇਂ ਵੀ ਭਰਮਾਰ ਰਹਿੰਦੀ ਹੈ ਤੇ ਰਾਤ ਦੇ ਸਮੇਂ ਇਸ ਦੇ ਬਿਲਕੁਲ ਫਰੰਟ ਵਾਲੇ ਪਾਸੇ ਮਿਊਨਿਸਪਲ ਕਾਰਪੋਰੇਸ਼ਨ ਦਾ ਦਫ਼ਤਰ ਵੀ ਹੈ। ਉਸ ਸਾਰੀ ਚੀਜ਼ ਨੂੰ ਲੈ ਕੇ ਇਹ ਵੀ ਵੇਖਿਆ ਜਾ ਸਕਦਾ ਸੀ, ਉਧਰਲੇ ਪਾਸੇ ਵੀ ਧਮਾਕਾ ਕੀਤਾ ਜਾ ਸਕਦਾ ਸੀ, ਪਰ ਖਾਸ ਤੌਰ ਦੇ ਉੱਪਰ ਸੋਚਿਆ ਵਿਚਾਰਿਆ ਗਿਆ, ਈ ਰਿਕਸ਼ਾ ਦੀ ਵਰਤੋਂ ਕੀਤੀ ਗਈ। ਤੁਸੀਂ ਵੀ ਸੋਚੋ ਨਾ, ਈ ਰਿਕਸ਼ਾ ਦੀ ਵਰਤੋਂ ਤਾਂ ਸਾਫ਼ ਤੌਰ ਦੇ ਉੱਪਰ ਪਤਾ ਲੱਗਦਾ ਕਿ ਕਿਸੇ ਬਾਈਕ ਦੀ ਤਰ੍ਹਾਂ ਇਹ ਭੱਜ ਨਹੀਂ ਸਕਦਾ, ਕਿਸੇ ਬਾਈਕ ਦੀ ਤਰ੍ਹਾਂ ਇਸ ਨੂੰ ਭਜਾਇਆ ਨਹੀਂ ਜਾ ਸਕਦਾ। ਉਸ ਦੀ ਵਰਤੋਂ ਕਿਉਂ ਕੀਤੀ ਗਈ? ਇਹ ਕਿਸੇ ਦੇ ਵੱਲੋਂ ਕਾਹਲੀ ਦੱਪੇ ਦੇ ਵਿੱਚ ਕਰ ਦਿੱਤਾ ਗਿਆ ਜਾਂ ਫਿਰ ਇਸ ਤਰੀਕੇ ਦੇ ਨਾਲ ਉਸ ਨੂੰ ਕਰਨ ਦੀ ਨਹੀਂ ਗੱਲ ਕਹੀ ਗਈ ਸੀ, ਉਸ ਦੇ ਵੱਲੋਂ ਆਪ ਮੁਹਾਰੇ ਈ ਰਿਕਸ਼ਾ ਦੀ ਵਰਤੋਂ ਕੀਤੀ ਗਈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਜਾਂਚ ਦਾ ਵਿਸ਼ਾ ਨੇ ਤੇ ਹੁਣ ਜਦੋਂ ਅਰਪਿਤ ਸ਼ੁਕਲਾ ਹੋਰਾਂ ਦੇ ਵੱਲੋਂ ਇਸ ਬਾਬਤ ਜਿਹੜੀ ਪ੍ਰੈਸ ਵਾਰਤਾ, ਪ੍ਰੈਸ ਕਾਨਫਰੰਸ ਕੀਤੀ ਜਾਏਗੀ ਤਾਂ ਬਹੁਤ ਸਾਰੀਆਂ ਸ਼ੱਕ ਸ਼ੰਕਾਵਾਂ ਤੇ ਉਹ ਜਵਾਬ ਮਿਲਣਗੇ ਜਿਨ੍ਹਾਂ ਦੀ ਆਸ ਸਾਨੂੰ ਵੀ ਹੈ, ਤੁਹਾਨੂੰ ਵੀ ਹੈ ਤੇ ਦਰਸ਼ਕਾਂ ਨੂੰ ਵੀ ਇਸ ਦੀ ਆਸ ਹੈ ਕਿ ਪੰਜਾਬ ਪੁਲਿਸ ਦੇ ਵੱਲੋਂ ਉਹ ਤੱਥ ਸਾਹਮਣੇ ਰੱਖੇ ਜਾਣ ਜਿਹੜੇ ਲੋਕ ਜਾਣਨਾ ਚਾਹੁੰਦੇ ਨੇ। ਇੱਧਰ ਉਧਰ ਦੀਆਂ ਗੱਲਾਂ ਨਾ ਕੀਤੀਆਂ ਜਾਣ ਕਿ ਟਾਇਰ ਫਟਿਆ ਸੀ, ਇਦਾਂ ਹੋਇਆ ਸੀ, ਲੱਭ ਰਹੇ ਆ, ਕਰਾਂਗੇ, ਉਹ ਸੀ, ਆ ਸੀ, ਇਹ ਸਾਰੀਆਂ ਚੀਜ਼ਾਂ ਕੋਈ ਨਹੀਂ ਜਾਣਨਾ ਚਾਹੁੰਦਾ।
ਜੀ ਸੁਖਬੀਰ, ਮਾਫ ਕਰਨਾ, ਤੁਹਾਨੂੰ ਇੱਥੇ ਹੀ ਰੋਕਣਾ ਪੈ ਰਿਹਾ ਕਿਉਂਕਿ ਸਪੈਸ਼ਲ ਡੀਜੀਪੀ ਅਰਪਿਤ ਸ਼ੁਕਲਾ ਜਿਹੜੇ ਨੇ ਉਹਨਾਂ ਦੀ ਪ੍ਰੈਸ ਕਾਨਫਰੰਸ ਜਿਹੜੀ ਹੈ ਸਟਾਰਟ ਹੋ ਗਈ ਹੈ, ਤਾਂ ਦਰਸ਼ਕਾਂ ਦੇ ਨਾਲ ਵੀ ਪ੍ਰੈਸ ਕਾਨਫਰੰਸ ਜਿਹੜੀ ਹੈ ਸਾਂਝੀ ਕਰਾਂਗੇ। ਪਰ ਵੱਡੀ ਸਫਲਤਾ ਜ਼ਰੂਰ ਪੰਜਾਬ ਪੁਲਿਸ ਦੇ ਹੱਥ ਲੱਗੀ ਹੈ, ਤਾਂ ਮਨੋਰੰਜਨ ਕਾਲੀਆ ਦੇ ਘਰ ਅਟੈਕ ਕਰਨ ਵਾਲੇ ਮੁਲਜ਼ਮਾਂ ਨੂੰ ਜਿਹੜਾ ਪੰਜਾਬ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਗਿਆ ਹੈ। ਪੰਜਾਬ ਪੁਲਿਸ ਦੇ ਵੱਲੋਂ ਈ ਰਿਕਸ਼ਾ ਜਿਸ ਦੇ ਉੱਤੇ ਰੇਕੀ ਕੀਤੀ ਗਈ, ਜਿਸ ਦੇ ਨਾਲ ਬੰਬ ਜਿਹੜਾ ਉਹਨਾਂ ਦੇ ਘਰ ਸੁੱਟਿਆ ਗਿਆ, ਤਾਂ ਉਹ ਈ ਰਿਕਸ਼ਾ ਵੀ ਜਿਹੜਾ ਬਰਾਮਦ ਕਰ ਲਿਆ ਗਿਆ। ਤਾਂ ਡੀਜੀਪੀ ਅਰਪਿਤ ਸ਼ੁਕਲਾ ਜਿਹੜੇ ਨੇ ਉਹ ਪ੍ਰੈਸ ਕਾਨਫਰੰਸ ਕਰ ਰਹੇ ਨੇ, ਤਾਂ ਪ੍ਰੈਸ ਕਾਨਫਰੰਸ ਕਰਦੇ ਹੋਏ ਡੀਜੀਪੀ ਅਰਪਿਤ ਸ਼ੁਕਲਾ ਕਿਹੜੇ ਵੱਡੇ ਖੁਲਾਸੇ ਕਰ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
पंजाब पुलिस की टीम्स अलग अलग जगह रेड्स मारने गई हुई हैं और जैसे ही कुछ और सफलता हासिल होती है तो इसका पूरा आपसे ब्यौरा आपसे साझा करेंगे। एंड जो हमारी दूसरी गवर्नमेंट ऑफ इंडिया की एजेंसीज हैं उनके साथ भी हम इन टच हैं ताकि इस केस की प्रॉपर और जल्दी इन्वेस्टिगेशन कंप्लीट की जाए।
सर, ये जो बाकी भी ब्लास्ट हुए हैं पिछले दिनों में, उसमें।
भी इन्वॉल्व थे या नहीं, कुछ इनिशियली कुछ पता लगा?
ये जो मैं आपसे शेयर कर रहा हूँ, ये जो इनिशियल इन्वेस्टिगेशन और जो अरेस्ट हुई है दो लोगों की, उसके बेसिस पे कर रहे हैं। जल्दी ही आपको इसका सारा खुलासा हम करेंगे।
सर, ये जो दो लोग हैं, सर, ये जो दो लोग हैं वो कौन हैं और क्या रोल रहा है उनका?
सर, वीडियो भी सामने आई थी सर, एक पहले वीडियो।
मैं आपको अभी इससे ज़्यादा डिटेल्स नहीं दे सकता हूँ क्योंकि अभी इन्वेस्टिगेशन चल रही है और हमारी टीम्स काम कर रही हैं। जैसे ही हमारा ये तफ्तीश मुकम्मल होती है, ये आपसे हम शेयर करेंगे।
Are they the ones who've been identified in the CCTV?
sir, Zeeshan Akhtar वही शख्स है जो बाबा सिद्दीकी मर्डर केस में भी इन्वॉल्व था, वही है?
Sir, ये जो सीसीटीवी में आए हैं वो है, ये वो लोग हैं जो सीसीटीवी में आइडेंटिफाई किए गए?
जी, ये केस को बहुत ही साइंटिफिक ढंग से इन्वेस्टिगेट किया गया। ज़्यादा जानकारी आपको मैं ना देता हुआ मैं आपको बताऊंगा कि प्योरली साइंटिफिक इन्वेस्टिगेशंस किए गए और उससे ये हमें आज ये सफलता मिली और दो लोग
सर, जीशान अख्तर ये बाबा सिद्दीकी केस में भी इन्वॉल्व है, वही है?
जी, मैं आपसे, जी बिल्कुल आप सही कह रहे हैं। और बाकी जो डिटेल्स हैं इसकी, किसका कितना कितना कहाँ इन्वॉल्वमेंट था, वो सब हम आपसे
सर, ये जो पाकिस्तानी gangster की बात आप कर रहे हैं बीच में,
Sir,
मैंने आपको बताया, मैं आपसे शेयर करूंगा। इससे ज्यादा अभी it will hamper the investigation. आपसे share.
Sir, how did the police in a scientific way conclude कि ये जीशान अख्तर से लिंक है या फिर शहजाद भट्टी से लिंक है?
मैम, जो इनिशियल इंफॉर्मेशन हमारे पास अभी तक आई है वो मैं आपसे शेयर कर रहा हूं और जो डिटेल्स होंगी, कब, कहाँ, कैसे, ये सारी चीजें इन्वेस्टिगेशन के बाद आपसे शेयर करेंगे।
सर, एक पाकिस्तानी गैंगस्टर का नाम जो सामने आया है, उसके द्वारा पहले भी एक वीडियो बनाई गई थी जिसमें उसने क्लेम किया था कि जलंधर में एक बॉम्ब ब्लास्ट उसके द्वारा करवाया गया है, जिसका हम नाम ले रहे हैं।
अरेस्ट किए गए हैं, कौन है, इनकी आइडेंटिटी क्या है?
क्या उस समय से कुछ रेड्स जारी थी, पता लगाया जा रहा था कुछ उस बारे में, इंटेलिजेंस नहीं मिल पा रही थी जो ब्लास्ट हुए कल? क्या आखिरकार वो, क्योंकि उसने पहले भी दावा किया था कि मैं और भी ब्लास्ट ऐसे करवाऊंगा।
देखिए, मैं आपको बता रहा हूं कि ये जो भी कुछ सफलता पंजाब पुलिस ने हासिल की है 12 घंटे के अंदर, ये हमारी सारी टीम्स और न केवल पंजाब पुलिस बल्कि हम सेंट्रल एजेंसीज के भी इन टच में हैं और एक बड़ा ऑपरेशन चल रहा है और जब डिटेल्स आएंगी हम आपसे साझी करेंगे।
सर, दोनों का नाम क्या है सर? दोनों का नाम क्या है सर?
ਟੋਟਲ ਕਿੰਨੇ ਅਕਿਊਜ਼ਡ ਹੈਗੇ ਨੇ ਇਸ ਕੇਸ ਦੇ ਵਿੱਚ, ਜਿਨ੍ਹਾਂ ਚੋਂ ਦੋ ਨੂੰ ਫੜਿਆ ਗਿਆ, ਪਰ ਟੋਟਲ ਕਿੰਨੇ ਆਇਡੈਂਟੀਫਾਈ ਕੀਤੇ ਗਏ ਨੇ sir?
Two people have been arrested in this case. The auto rickshaw which was used in this crime has also been confiscated and recovered by the police, and our parties have gone to different places to look for other.
Sir, Bishnoi ਦਾ ਨਾਮ ਆ ਰਿਹਾ ਸੀ ਸਵੇਰੇ ਜਦੋਂ ਖਬਰ ਆਈਆਂ ਸੀ, ਕਿਆ ਉਹਨਾਂ ਦਾ ਵੀ ਹੈ ਨਾਮ?
Sir, how many are large? Sir, how many are at large? How many are at large?
Ma'am, I can only divulge these details after the investigation is over.
Sir, दोनों के नाम क्या है?
मैं आपसे शेयर करूंगा। मैं आपको बताया कुछ चीजें।
कहाँ के रहने सर? लोकल ही रहने वाले थे कहीं तो थोड़ा उसका
चलिए, shall we do it in Punjabi now?
Sir, एक सवाल आपसे पूछना चाहेंगे sir, series of grenade attacks, I mean, what does it say about the law and order? बहुत सारे पॉलिटिशियंस भी कंटिन्यूअसली बोल रहे हैं, आप लोगों ने बहुत सारे केसेस भी क्रैक किए हैं, but the number of intensity of attacks, जहाँ पे पुलिस वाले हैं उनको भी टारगेट, पुलिस पोस्ट को भी टारगेट किया जा रहा है।
Ma'am, I can only tell you that Punjab Police is one of the best forces in the country, and we have given a befitting reply, and we are absolutely competent, and we will take action against them. Most of these bomb blasts that you are referring to have been solved and the accused have been arrested. So बाकी जो एक दो केस बचे हैं, उनमें भी हम जल्दी ही इनमें कामयाबी मिलेगी।
ਸਰ, ਇੰਟੈਲੀਜੈਂਸ ਦਾ ਫੇਲੀਅਰ ਹੈ? ਕਿਉਂਕਿ ਆਪਾਂ ਕ੍ਰੈਕ ਤਾਂ ਕਰ ਲੈਂਦੇ ਹਾਂ ਕੇਸ, ਪਰ ਪਹਿਲਾਂ ਆਪਾਂ ਨੂੰ ਪਤਾ ਹੀ ਲੱਗ ਪਾਉਂਦਾ ਕਿ ਇਸ ਤਰੀਕੇ ਨਾਲ ਹਮਲੇ ਹੋ ਰਹੇ ਨੇ, ਜਦਕਿ ਪਹਿਲਾਂ ਉਹ ਵੀਡੀਓਜ਼ ਪਾ ਕੇ ਵਾਰਨਿੰਗ ਵੀ ਦੇ ਦਿੰਦੇ ਨੇ, ਤਾਂ ਫਿਰ ਆਖਿਰਕਾਰ ਕਿਵੇਂ ਹੋਏਗਾ?
ਨਹੀਂ, ਇਦਾਂ ਦੀ ਗੱਲ ਨਹੀਂ ਹੈ। ਹੁਣ ਇੱਕ ਜਨਰਲ ਗੱਲ ਜਿਹੜੀ ਆਂਦੀ ਹੈ, ਉਸ ਦਾ ਜਨਰਲ ਅਲਰਟ ਹੁੰਦਾ ਹੈ ਐਂਡ ਇੰਟੈਲੀਜੈਂਸ ਦੇ ਖਾਤਰ ਦੇ ਕਰਕੇ ਬਹੁਤ ਸਾਰੀਆਂ ਚੀਜ਼ਾਂ ਬਚ ਜਾਂਦੀਆਂ ਨੇ ਜਿਸ ਨੂੰ ਅਸੀਂ ਕੁਆਂਟੀਫਾਈ ਨਹੀਂ ਕਰ ਸਕਦੇ, but I will not call it.
Sir, you just said that, sir, just a second, excuse me.
Sir, ਇਹਦੇ ਵਿੱਚ ਜਿਹੜੇ
Sir, you just said that we are in touch with the central agencies to help us with this cracking down this whole thing. Sir, why are you not asking the central agencies to produce Lawrence Bishnoi in Punjab? Why is he in Gujarat jail?
Ma'am, I think that's a separate issue. We can discuss it later.
No, because in this case also, links have been established a few people.
There are connections, and once we establish it, then we will share the details with you.
Yes. But have you written to the
I think we can.
sir, ਇਹਦੇ ਵਿੱਚ ਜਿਹੜੇ ਗ੍ਰੇਨੇਡ ਵਗੈਰਾ ਜਾਂ ਜੋ ਵੀ ਹਥਿਆਰ ਇਸਤੇਮਾਲ ਕੀਤਾ ਗਿਆ, ਕੀ ਉਹ ਸਰਹੱਦ ਪਾਰ ਤੋਂ ਆਇਆ? ਉਸ ਦਾ ਕੁਝ ਕਨੈਕਸ਼ਨ ਨਿਕਲ ਪਾਇਆ? ਉਹ ਕਿੱਥੋਂ ਆਇਆ? ਉਹ ਮੁਹੱਈਆ ਕਿੱਥੋਂ ਹੋਇਆ ਸਾਰਾ ਮਟੀਰੀਅਲ?
ਮੈਂ ਉਹੀ ਤੁਹਾਨੂੰ ਦੱਸ ਰਿਹਾ ਕਿ let the investigation be complete. We will share all these details with you. All these details with you.
DG Sahib, IB ਦੀ ਤੁਹਾਡੀ ਰਿਪੋਰਟ, ਆਈਬੀ ਦੀ ਤੁਹਾਡੀ ਕੀ ਰਿਪੋਰਟ ਹੈ?
Punjabi ਚ ਮੈਂ ਗੱਲ ਕਰ ਰਿਹਾ।
ਕਿਉਂਕਿ ਥਾਣੇ
You that Punjab Police is one of the best forces in the country, and we have given a befitting reply, and we are absolutely competent, and we will take action against them. Most of these bomb blasts that you are referring to have been solved and the accused have been arrested. So बाकी जो एक दो केस बचे हैं, उनमें भी हम जल्दी ही इनमें ਕਾਮਯਾਬੀ ਮਿਲੇਗੀ।
ਸਰ, ਇੰਟੈਲੀਜੈਂਸ ਦਾ ਫੇਲੀਅਰ ਹੈ? ਕਿਉਂਕਿ ਆਪਾਂ ਕ੍ਰੈਕ ਤਾਂ ਕਰ ਲੈਂਦੇ ਹਾਂ ਕੇਸ, ਪਰ ਪਹਿਲਾਂ ਆਪਾਂ ਨੂੰ ਪਤਾ ਹੀ ਲੱਗ ਪਾਉਂਦਾ ਕਿਉਂਕਿ ਇਸ ਤਰੀਕੇ ਨਾਲ ਹਮਲੇ ਹੋ ਰਹੇ ਨੇ, ਜਦਕਿ ਪਹਿਲਾਂ ਉਹ ਵੀਡੀਓਜ਼ ਪਾ ਕੇ ਵਾਰਨਿੰਗ ਵੀ ਦੇ ਦਿੰਦੇ ਨੇ, ਤਾਂ ਫਿਰ ਆਖਿਰਕਾਰ ਕਿਵੇਂ ਹੋਏਗਾ?
ਨਹੀਂ, ਇਦਾਂ ਦੀ ਗੱਲ ਨਹੀਂ ਹੈ। ਹੁਣ ਇੱਕ ਜਨਰਲ